ਆ ਵੀ ਨੁਕਸਾਨ ਹੋ ਗਿਆ ਗੱਡੀ ਦਾ ਮੈਨੂੰ ਨੁਕਸਾਨ ਹੋਇਆ ਜਿਹੜਾ ਨੋਟ 6 ਸੀ ਜਾ ਕੇ ਉਹਦਾ ਵੀ ਕਾਫੀ ਨੁਕਸਾਨ ਹੋਇਆ ਇਹ ਇਸ ਤਰ੍ਹਾਂ ਇਹ ਹਾਸਾ ਵਾਪਰਿਆ ਪਤਾ ਲਗਾ ਪਤਾ ਨਹੀਂ ਲਗਾ ਨਹੀਂ ਤੇ ਪਿੰਡੋਂ ਫੋਨ ਗਿਆ ਫੇਰ ਹੀ ਆਏ ਇਹ ਕਿਹੜੇ ਬੰਦੇ ਦੀ ਗੱਡੀ ਆ ਇਹ ਬਲੜਾ ਆ ਗੋ ਤੇ ਬਟਾਲਾ ਨਹੀਂ ਦੀ ਨਹੀਂ ਬਲੜਾ ਪੈਂਦਾ ਇਹ ਇਨਾਲੇ ਉਹਕੇ ਇਹ ਹੋਰ ਗੱਡੀ ਬਲੜਵਾਰ ਚਲੀ ਹੀ ਜਾਂਦੇ ਨਹੀਂ ਇਹਨੇ ਲੁਧਿਆਣੇ ਜਾਣੇ ਗੱਡੀ ਦਾ ਕੰਮ ਕਰਾ ਦਿੱਤੀ ਥੋੜਾ ਇਹ ਇੱਧਰ ਕਿਤਰਾ ਗੱਡੀ ਆ ਇਹ ਤਾਂ ਗੇਰ ਦਾ ਕੰਮ ਕਰਾਇਆ ਸੀ ਨਾ ਗੇਰ ਦੇ ਮਿੱਤਰੀ ਕੋਲ ਕਹਿੰਦਾ ਮੈਂ ਉਹਨੂੰ ਦਿਖਾਉਣਾ ਹੋਰ ਦੇ ਨੂੰ ਦਿਖਾਉਣ ਦਾ ਫਾਇਦਾ ਕੋਈ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ ਇਹ ਇਹ ਨਹੀਂ ਪਤਾ ਲੱਗਾ ਸਾਨੂੰ ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਇਹ ਵੀ ਦਸੋਂ ਦਸ ਗਾਂਵਾਂ ਦੀਆਂ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ ਡਰਾਈਵਰ ਕਿੱਥੋਂ ਦਾ ਡਰਾਈਵਰ ਨੂੰ ਲੜਕਾ ਮਿਲ ਆਇਆ ਹਾਂਜੀ ਸੱਟਾਂ ਲੱਗੀਆਂ ਸੱਟਾਂ ਲੱਗੀਆਂ ਗਿਆ ਹੁਣ ਲੱਗ ਰਿਹਾ ਪਤਾ ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਛੇ ਆ ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਦਾ ਲੱਗੀ ਹੋਂ ਕੰਪਨੀ ਨਾ ਕੋਈ ਪਤਾ ਹੁਣ ਉਹਦੀ ਕਿਹਣੀ ਹੋਣੀ ਕਈ ਵਾਰੀ ਸਾਨੂੰ ਜਦੋਂ ਨੇ ਫੋਨ ਕੀਤਾ ਮੈਂ ਆਉਂ ਚਲੇ ਆਵਾ ਤੁਹਾਡੇ ਘਰ ਦੇ ਲੜਕੇ ਹੜੇ ਨਿਕਾ ਹਾਂਜੀ ਮੇਜਰ ਮਨੇ ਫੋਨ ਕੀਤਾ ਮੈਂ ਆ ਚਲਿਆ ਵਾ ਤੇ ਗੱਡੀ ਦਾ ਕੰਮ ਕਰਾਰ ਮੈਂ ਤੜਕੇ ਜਾਣਾ ਚਾਹ ਰੋ ਜੀ ਫਿਰ ਫਿਰ ਮੇਰਾ ਕੋ ਫੋਨ ਤਾਂ ਬੰਦ ਹੋ ਗਏ ਫੋਨ ਜਿ ਨਾਲੇ ਆਹ ਆਣ ਕੇ ਲੈ ਪਿੰਡ ਨੂੰ ਆਉਂਦੇ ਸਾਂ ਇਹ ਕਿਹੜਾ ਪਿੰਡ ਸਾਡੇ ਬੱਲੜ ਵਾਲੀ ਦੇ ਜਿ ਨਾਲੇ ਆਏ ਸਾਂ ਇਹ ਜਿ ਨਾਲੇ ਦੇ ਲੱਗਿਆ ਹਾਂਜੀ ਜਿ ਨਾਲੇ ਇਹ ਹੈਗਾ ਜਿ ਨਾਲੇ ਜਿਗਦੇ ਆੜੇ ਰੋਡ ਤੇ ਹਾਂਜੀ ਜੋ ਫੋਨ ਬੰਦ ਆ ਗਿਆ ਤੇ ਤੁਹਾਨੂੰ ਹਾਂ ਫਿਰ ਫੋਨ ਕਰਕੇ ਦੱਸਿਆ ਗਾਂਝ ਦਾ ਫੂਟ ਰਿਆ ਉਹਦਾ ਮੁੰਡਾ ਡਰਾਈਵਰ ਤੇ ਗਾਂ ਗਾਂਝ ਗਾਂ ਫੋਨ ਕਰ ਦਿੱਤਾ ਫਿਰ ਸਾਨੂੰ ਪਤਾ ਲੱਗ ਗਿਆ ਕਿੰਨਾ ਨੁਕਸਾਨ ਹੋਇਆ ਉਸ ਦਾ ਸਾਥ ਬਹੁਤ ਜ਼ਿਆਦਾ ਹੋਇਆ ਗੱਡੀ ਆਉਂਦੀ ਸਿਰਨਗਰ ਤੋਂ ਤੇ ਸੁਪਰ ਤੋਂ ਭਰ ਕੇ ਆ ਰਹੀ ਹੈ ਸਾਡੇ ਰਿਸ਼ਤੇਦਾਰਾਂ ਦੀ ਹੈ ਤੇ ਅੱਜ 5 ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ ਗੱਡੀ ਦੇ ਗੇਅਰ ਦਾ ਕੰਮ ਹੋਣਾ ਵਾਲਾ ਸੀ ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੋ ਕੰਮ ਕਰਵਾ ਲਈਏ ਸਾਨੂੰ ਲੱਗੇ ਅਜ ਨਾਲਾ ਲੱਗੇ ਪੈਂਦਾ ਆਪਾਂ ਕੰਮ ਕਰਵਾਈ ਦਾ ਗੱਡੀਆਂ ਦਾ ਉੱਥੇ ਉੱਥੇ ਗੱਡੀ ਦਾ ਕੰਮ ਕਰਵਾ ਰਿਆ ਤੇ ਫਰੇ ਗੜ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਡੇ ਚ ਵੱਜੀ ਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਮੇਰਾ ਨਾਮ ਰঞ্জੀਤ ਸਿੰਘ ਆਪਣਾ ਲਾਗੇ ਘਰ ਜਿੱਥੇ ਗੱਡੀ ਪਲਟੀ ਆ ਤੇ ਆਪਣਾ ਵਿਚਾ ਵੀਰ ਦਾ ਵੀ ਹਸਪਤਾਲ ਲੈ ਕੇ ਹਮੋਕੇ ਤੇ ਆ ਕੇ ਟਰੈਕਟਰ ਨਾਲ ਵੀਰ ਨੂੰ ਵਿੱਚੋਂ ਕੱਢਤਾ ਸੀ ਮਤਲਬ ਕੋਈ ਜ਼ਿਆਦਾ ਸੱਟ ਨਹੀਂ ਆ ਤੇ ਵਿੱਚ ਫਸ ਗਿਆ ਸੀ ਹਾਂਜੀ ਵਿੱਚ ਫਸ ਗਿਆ ਸੀ ਮਤਲਬ ਉਹ ਸਟੀਰਿੰਗ ਦੇ ਪੈਰ ਲਪਾ ਗਿਆ ਸੀ ਵਿੱਚ ਗੱਡੀ ਉਹ ਅੱਗੋਂ ਸਾਰੀ ਦੇਖੋ ਟੁੱਟੀ ਆ ਇਹ ਮੌਕੇ ਦੇ ਸਾਹਿਬ ਹੁਣ ਆਏ ਪੁਲਿਸ ਮਲਾਜਮ ਆਪਣੇ ਇਹ ਹੋਂਦੇ ਇੱਥੇ ਮੌਜੂਦ ਨੇ ਮਤਲਬ ਕੋਈ ਇੱਥੋਂ ਚੀਜ਼ ਨਹੀਂ ਕਿਸੇ ਨੇ ਛੜੀ ਕੋਈ ਇੱਕ ਸੇਟ ਅਕ ਨਹੀਂ ਗਿਆ ਬਾਕੀ ਸ਼ਾਂਦੇ ਹੋ ਗਿਆ ਜੀ ਹਾਂਜੀ ਨਹੀਂ ਪਹਿਲਾਂ ਵੱਡੀ ਗੱਲ ਕੋਈ ਨਹੀਂ ਅੱਛਾ ਕਿਸੇ ਨੇ ਕਿਸੇ ਨੇ ਕੋਈ ਨਹੀਂ ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਕੀ ਮਲਾਜਮ ਸਾਹਿਬ ਹੋਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਮੇਜਰ ਸਿੰਘ ਆਇਆ ਮੇਰਾ ਤੇ ਮਾਸਰੀਨਾ ਦਾ ਤੋ ਲੈ ਕੇ ਆਉਂਦਾ ਪਰ ਤੋਂ ਰੋਜ਼ ਤੋਂ ਤੁੰਮਨ ਲੈ ਕੇ ਆੜ ਭਾਈ ਤੋਂ ਗੋਦ ਤੇ ਗੱਡੀ ਮੈਂ ਚੱਲਿਆ ਸੀ ਬਠਾਣਾ ਕੋਡਾਲ ਨੂੰ ਉੱਥੇ ਮੇਰੀ ਗੱਡੀ ਦਾ ਗੇਅਰ ਦੋ ਜਿਹੜੇ ਗੇਅਰੇ ਕੰਮ ਨਹੀਂ ਕਰਦੇ ਪਏ ਪੰਜਵਾਂ ਤੇ ਚੌਥਾ ਜਿਹੜਾ ਕੰਮ ਨਹੀਂ ਕਰਦੇ ਪਏ ਉਧਰ ਮੈਂ ਤੀਜੇ ਚੋਂਦਾ ਤਾਂ ਸਲੋ ਸਲੋ ਚੋਂਦਾ ਪਿਆ ਤੇ ਅਚਾਨਕ ਹੀ ਨਾ ਕੋ ਬ੍ਰੇਕ ਦਾ ਜਿਹੜਾ ਸਪੀਰਿੰਗ ਦਾ ਹੁੰਦਾ ਹੈ ਨਾ ਉਹ ਕੰਮ ਨਹੀਂ ਕੀਤਾ ਉਹਨੇ ਤੇ ਘਮਾਉਂਦਿਆਂ ਘਮਾਉਂਦਾ ਇੱਧਰ ਦਸਤੇ ਜਾਣ ਕੇ ਲੱਗ ਗਈ ਹੈ ਜੀ ਤੇ ਬਾਕੀ ਚਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ ਟਾਇਰ ਫਿਰ ਮੈਨੂੰ ਕੱਢ ਲਿਆ ਜਿਨਾ ਕੱਢਦੇ ਤੇ ਘੇਰ ਕੋਈ ਕੁਝ ਵੀ ਹੋ ਸਕਦਾ ਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਕਿੱਥੇ ਲੈ ਕੇ ਜਾਣੇ ਸੀ ਇਹ ਇਹ ਭਾਈ ਲੁਧਿਆਣੇ ਲੈ ਕੇ ਜਾਣਾ ਸੀ ਜਾਣਾ ਤੇ ਮੈਂ ਉਧਰ ਨੂੰ ਜਾਣਾ ਸੀ ਪਰ ਉਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਸੇ ਕੰਮ ਨਹੀਂ ਕਰਦੇ ਤੇ ਫਿਰ ਮੈਂ ਆਪਣਾ ਪਿੰਡ ਵਾਲੇ ਮਿਸਤਰੀ ਭਾਈ ਆ ਉਹਨੂੰ ਆ ਕੇ ਤਾਂ ਮੈਂ ਕਿਹਾ ਭਾਈ ਏਦਾਂ ਏਦਾਂ ਤੇ ਗੇਅਰ ਨਹੀਂ ਲੱਗਦੇ ਪਏ ਕਹਿੰਦਾ ਤੂੰ ਲੈ ਆ ਗੱਡੀ ਤਾਂ ਆਪਾਂ ਵੇਖ ਲੈਨੇ ਆ ਇੱਥੇ ਜੋ ਵੀ ਹੋਏਗਾ ਆਪਾਂ ਵਾ ਕੰਮ ਗੱਡੀ ਦਾ ਵੇਖਾਂਗੇ ਤੇ ਉਹ ਵੀ ਆ ਹੀ ਲੈ ਗਏ ਨਾਲੇ ਮੈਂ ਲੈ ਕੇ ਚੱਲਿਆ ਸੀ ਮੈਂ ਕਿਹਾ ਚਲੋ ਵੀ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਰਾਤ ਨੂੰ ਲੁਧਿਆਣੇ ਨੂੰ ਲੈ ਚਲਾਂਗਾ ਤੇ ਜਿੰਨਾ ਦਾ ਮਾਲ ਆ ਉਹਨਾਂ ਨੂੰ ਵਪਾਰੀਆਂ ਦਾ ਕਪਚਾਵਾਗਾ ਇਹ ਵਪਾਰੀਆਂ ਨੂੰ ਕਰਦਾ ਸੁੱਚੀ ਨਹੀਂ ਹੱਲੇ ਨਹੀਂ ਕੀਤਾ ਹੱਲੇ ਮੈਂ ਵੀ ਦੂਜੀ ਤੋਂ ਉੱਥੇ ਹੀ ਆ ਮੈਂ ਤੇ ਕੋਈ ਉਹਨੂੰ ਕਰਦੇ ਆ ਉਹਨਾਂ ਨੂੰ ਫੋਨ ਗੱਡੀ ਆਂਦੀ ਪਈ ਆ ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜ ਦਿਆ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ ਬਾਕੀ ਜਿੱਦਾਂ ਜੋ ਮਾਰਨ ਕਰਨਾ ਹੈ ਦੇਖੋ ਜਮੂ ਤੋਂ ਜਮੂ ਤੋਂ ਕਸ਼ਨੀਰ ਤੋਂ ਤੇਲ ਆ ਬੰਦੋੜ ਕੜ ਕੇ ਲੈ ਨਿੱਕਾ ਟrack ਕੇ ਆਇਆ ਹੈ ਜਿਹਦੇ ਵਿੱਚ ਇਹਦਾ ਕਿਤੇ ਡਰਾਈਵ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ ਮੇਰੇ ਸਾਹਮਣੇ ਝੋਕ ਲੱਗ ਉਸ ਟੋਲਣ ਵਿਗੜਨ ਕਰਕੇ ਡਰਕਟ ਵਿੱਚ ਵੱਜ ਗਈ ਆ ਉਹਦੇ ਵਿੱਚ ਛੱਟ ਲੱਗ ਉਹਨੂੰ ਕੱਢ ਕੇ ਤੇ ਸਰਕਾਰੀ ਹਸਪਤਾਲ ਫਰੇਗਾ ਚੂੜੀਆਂ ਨਾਜਲੀ ਦਾਹ ਕਰਵਾ ਦਿੱਤਾ ਵਾ ਤੇ ਉਸ ਟਾਈਮ ਸਾਡੀ ਫੋਰਸ ਦੇ ਮੌਕੇ ਤੇ ਆ ਗਈ ਤੇ ਸੇਵ ਦੀਆਂ ਪੇਟੀਆਂ ਵਿੱਚੋਂ ਕੋਈ ਸੇਵ ਨਹੀਂ ਲਿਆ ਤੇ ਸੇਵ ਦੀਆਂ ਪੇਟੀਆਂ ਇੱਦਾਂ ਜਿੱਦਾਂ ਪਈਆਂ ਇੱਦਾਂ ਇਹਨਾਂ ਦੇ ਹਵਾਲੇ ਇਹਦੇ ਮੇਜਰਸ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ ਤੇ ਜਿਹੇ ਮੇਜਰ ਦਾ ਬਿਆਨ ਹੈ ਜਿਹੜੇ ਸਾਡਾ ਕਾਰਜ ਲਈ ਚੂਣੀ ਕਰਦੀਆਂ ਨੇ ਲਿਆ